ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆਪਾਂ ਵੀਡੀਓ ਪਾਉਣ ਲੱਗੇ ਹਾਂ। ਇਹ ਵੀਡੀਓ ਕਿਹਦੇ ਵਾਸਤੇ ਪਾਉਣ ਲੱਗੇ ਹਾਂ ਜੀ? ਬਹੁਤ ਜ਼ਿਆਦਾ ਕਸਟਮਰਾਂ ਦੇ ਜਵਾਬ ਨੇ ਕਿ ਜਦੋਂ ਅਸੀਂ ਕੋਈ ਪੈਨ ਡਰਾਈਵ ਪਾਉਂਦੇ ਹਾਂ ਇਹ ਪੈਨ ਡਰਾਈਵ ਦਾ ਪਤਾ ਨਹੀਂ ਲੱਗਦਾ ਸਾਡੀ ਪੈਨ ਡਰਾਈਵ ਖਰਾਬ ਹੋ ਗਈ ਕਿ ਕੰਪਿਊਟਰ ਦੇ ਵਿੱਚ ਪ੍ਰੋਬਲਮ ਪੈ ਗਈ ਜਾਂ ਮਦਰਬੋਰਡ ਦੇ ਵਿੱਚ ਪ੍ਰੋਬਲਮ ਪੈ ਗਈ ਜਾਂ ਪੈਨ ਡਰਾਈਵ ਖਰਾਬ ਆ। ਸੋ ਸਾਰਿਆਂ ਨੂੰ ਆਪਾਂ ਇਸ ਵੀਡੀਓ ਦੇ ਥਰੂ ਦੱਸਣ ਲੱਗਿਆਂਗੇ ਕਿ ਕੀ ਕੀ ਪ੍ਰੋਬਲਮ ਆ ਜਾਂਦੀ ਹੈ। ਦੇਖੋ, ਸਾਰਿਆਂ ਤੋਂ ਪਹਿਲਾਂ ਕੀ ਤੁਸੀਂ ਦੇਖ ਰਹੇ ਹੋਗੇ, disk format error. Disk format error, ਇਹਦੇ ਦੋ ਤਿੰਨ ਕਾਰਨ ਹੋ ਜਾਂਦੇ ਨੇ ਕਿ ਆਪਣੀ ਡਾਟਾ ਕੇਬਲ ਵੀ ਖਰਾਬ ਹੋ ਸਕਦੀ ਹੈ, ਕਿ ਪੈਨ ਡਰਾਈਵ ਵੀ ਖਰਾਬ ਹੋ ਸਕਦੀ ਆ ਅਤੇ ਆਪਣੇ ਮਦਰਬੋਰਡ ਦੇ ਵਿੱਚ ਜੋ ਕਾਰਡ ਲੱਗਿਆ ਹੋਇਆ ਉਹ ਵੀ ਖਰਾਬ ਹੋ ਸਕਦਾ ਗਾ। ਸੋ ਇਹਦੇ ਤਿੰਨ ਕਾਰਨ ਨੇਗੇ, ਡਰਨ ਦੀ ਕੋਈ ਲੋੜ ਨਹੀਂ, ਕੋਈ ਇਹ ਵੱਡਾ ਜ਼ਿਆਦਾ ਇਸ਼ੂ ਨਹੀਂ ਹੈਗਾ। ਇਸ ਇਸ਼ੂ ਨੂੰ ਆਪਾਂ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ? ਦੇਖੋ, ਸਾਰਿਆਂ ਤੋਂ ਪਹਿਲਾਂ ਕਿ ਆਪਾਂ ਪੈਨ ਡਰਾਈਵ ਪਾਵਾਂਗੇ। ਪੈਨ ਡਰਾਈਵ ਪਾਤੀ ਮੈਨੇ। ਪੈਨ ਡਰਾਈਵ ਪਾਉਣ ਤੋਂ ਬਾਅਦ ਆਪਾਂ ਦੁਬਾਰਾ ਤੋਂ ਇਸ ਨੂੰ ਡਿਸਕ ਇਨਪੁਟ ਕਰਾਂਗੇ, ਜਦ ਕਿ ਆਪਾਂ ਡਿਜ਼ਾਈਨ ਜਿਸ ਤਰ੍ਹਾਂ ਕਿ ਸਿਲੈਕਟ ਕਰ ਦਿਆਂਗੇ। ਦੇਖੋ, ਇਸਨੇ ਚੱਕ ਲਿਆ ਜੀ, ਜਦ ਕਿ ਮੇਰੀ ਰੀਡ ਵੀ ਠੀਕ ਆ ਅਤੇ ਮੇਰੀ ਪੈਨ ਡਰਾਈਵ ਵੀ ਠੀਕ ਆ। ਉਹ ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈਗਾ, ਡਰਨ ਦੀ ਲੋੜ ਨਹੀਂ ਹੈਗੀ ਵੀ ਜਿਹੜਾ ਕਿ ਡਿਸਕ ਇਨਪੁਟ ਐਰਰ ਆਉਂਦਾ ਗਾ ਉਹ ਕਿਹਦੇ ਵਾਸਤੇ ਆਉਂਦਾ ਗਾ। ਉਹ ਇਸ ਲਈ ਆਉਂਦਾ, ਉਸ ਦੇ ਵਿੱਚ ਆਪਣੀ ਰੀਡ ਵੀ ਖਰਾਬ ਹੋ ਸਕਦੀ ਹੈ ਅਤੇ ਪੈਨ ਡਰਾਈਵ ਵੀ ਖਰਾਬ ਹੋ ਸਕਦੀ ਹੈ ਅਤੇ ਮਦਰਬੋਰਡ ਦੇ ਹੇਠਾਂ ਜਿਹੜਾ ਕਾਰਡ ਲੱਗਿਆ ਹੋਇਆ ਜਿਹਦੇ ਵਿੱਚ ਰੀਡ ਪੈਂਦੀ ਆ ਉਹ ਖਰਾਬ ਹੋ ਸਕਦੀ ਆ। ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਆਉਂਦੀ। ਸੋ ਡਰਨ ਦੀ ਕੋਈ ਲੋੜ ਨਹੀਂ। ਜੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਤੁਸੀਂ ਮੈਨੂੰ YouTube channel ਉੱਪਰ ਆਪਣਾ ਪੇਜ ਬਣਿਆ ਹੋਇਆ, ਮੈਨੂੰ ਮੈਸੇਜ ਜਾਂ ਮੇਰੇ ਨਾਲ ਸਿੱਧਾ ਕੰਟੈਕਟ ਵੀ ਕਰ ਸਕਦੇ ਹੋਗੇ। ਸੋ ਸਾਰਿਆਂ ਦਾ ਧੰਨਵਾਦ। ਅਗਲੀ ਵੀਡੀਓ ਨਾਲ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਫੰਕਸ਼ਨ ਨਾਲ।